ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ ਦੇ ਮਹਾਂਵਾਕ ਅਨੁਸਾਰ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਨੂੰ ਮੁੱਖ ਰੱਖ ਕੇ ਨਗਰ ਕੀਰਤਨ ਦਾ ਆਰੰਭ ਕਰਨ ਲੱਗੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਸਾਂ ਨੋਹਾਂ ਦੀ ਕਿਰਤ ਤੇ ਕਿਹੜੇ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਪਾਕਿਸਤਾਨ 'ਚ ਗੁਰਦੁਆਰਾ ਕਿਆਰਾ ਸਾਹਿਬ ਜਾਂ ਗੁਰੂ ਮਹਾਰਾਜ ਨੇ ਕਿਹੜਾ ਲੰਗਰ ਚੱਲ ਰਿਹਾ, ਦਸ ਰੁਪਈਆਂ ਦਾ, ਵੀਹ ਰੁਪਈਆਂ ਦਾ ਲੰਗਰ ਸ਼ੁਰੂ ਕੀਤਾ। ਪਿਤਾ ਨੇ ਕਾਰੋਬਾਰ ਕਰਨ ਖਾਤਰ ਵੀਹ ਰੁਪਈਏ ਦਿੱਤੇ, ਉਹਨਾਂ ਨੇ ਭੁੱਖੇ ਜਿਹੜੇ ਸਾਧੂ ਸੀ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਉਹ ਕਿਹੜਾ ਲੰਗਰ ਚੱਲ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਤ ਕਰੋ ਵੰਡ ਕੇ ਛਕੋ ਦਾ ਮਹਾ ਉਪਦੇਸ਼ ਦਿੱਤਾ, ਭਾਈ ਦਸਾਂ ਨੋਹਾਂ ਦੀ ਕਿਰਤ ਕਰ। ਇਸ ਕਰਕੇ ਕਿਹੜੀਆਂ ਨਿਸ਼ਾਨੀਆਂ ਨੇ ਪਾਕਿਸਤਾਨ 'ਚ, ਉਹ ਗੁਰਦੁਆਰਾ ਕਿਆਰਾ ਸਾਹਿਬ ਜਾਂ ਗੁਰੂ ਮਹਾਰਾਜ ਕਿਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆ ਕੇ ਕਿਹੜੇ ਬਣ ਥੱਲੇ ਬੈਠੇ ਸੀਗੇ, ਉਹ ਬਣ ਵੀ ਘੱਟੋ ਘੱਟ ਪੰਜ ਕਿੱਲਿਆਂ ਚ ਆ ਭਾਈ। ਉੱਥੇ ਕਿਹੜੀਆਂ ਨਿਸ਼ਾਨੀਆਂ ਆਪਣੇ ਹਿੰਦੁਸਤਾਨ 'ਚ ਤਾਂ ਨਿਸ਼ਾਨੀ ਕੋਈ ਗੁਰੂ ਨਾਨਕ ਦੇਵ ਮਹਾਰਾਜ ਦੀ, ਸਾਰੀਆਂ ਪਾਕਿਸਤਾਨ 'ਚ ਮੈਂ ਦਰਸ਼ਨ ਵੀ ਕੀਤੇ ਆ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਤ ਕਰੋ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ। ਇਸ ਕਰਕੇ ਆਪਾਂ ਸਾਰੇ ਆਪਣੀਆਂ ਦਸਾਂ ਨੋਹਾਂ ਦੀ ਕਿਰਤ ਵੀ ਕਰੀਏ ਤੇ ਲੰਗਰਾਂ 'ਚ ਹਿੱਸੇ ਵੀ ਪਾਈਏ ਕਿਹੜੇ ਗੁਰੂ ਨਾਨਕ ਦੇਵ ਮਹਾਰਾਜ ਦੇ ਲੰਗਰ ਚਲਾਏ ਨੇ। ਤੇ ਦੂਜਾ ਬੇਨਤੀ ਆ ਭਾਈ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜਿੰਨੀਆਂ ਸੰਗਤਾਂ ਆਈਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਕੀਰਤਨ ਸਜਾਏ ਜਾ ਰਹੇ ਹੈ, ਸੋ ਉਸ ਦੀ ਆਰੰਭਤਾ ਤੇ ਮੈਂ ਸਮੁੱਚੀ ਸੰਗਤ ਨੂੰ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੀ ਵਧਾਈ ਦਿੰਨਾ, ਉੱਥੇ ਨਾਲ ਹੀ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜੱਗ ਚਾਨਣ ਹੋਇਆ। ਜਦੋਂ ਇੱਥੇ ਕਲਯੁਗ, ਹੰਕਾਰ, ਜਾਤ ਪਾਤ, ਊਚ ਨੀਚ ਦਾ ਬੋਲਬਾਲਾ ਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਅਵਤਾਰ ਧਾਰਿਆ। ਪਰ ਅਫਸੋਸ, ਮੈਂ ਸਮਝਦਾ ਗੁਰੂ ਸਾਹਿਬ ਨੇ ਤਾਂ ਬਹੁਤ ਵੱਡਾ ਫਲਸਫਾ ਸਿਧਾਂਤ ਸਾਨੂੰ ਦਿੱਤਾ ਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਪਰ ਅੱਜ ਦੇ ਹੁਕਮਰਾਨ ਫੇਰ ਉਸੇ ਲੀਹਾਂ ਤੇ ਤੁਰੇ ਹੋਏ ਐ। ਮੈਂ ਸਮਝਦਾ ਬੜਾ ਦੁੱਖ ਆਉਂਦਾ ਕਿ ਜਦੋਂ ਸੂਬੇ ਦਾ ਮੁੱਖ ਮੰਤਰੀ ਜੋ ਹੋਵੇ ਵੀ ਸਿੱਖ ਪਰਿਵਾਰ ਚੋਂ, ਪਰ ਉਹ ਗੁਰੂ ਨਾਨਕ ਦੇਵ ਮਹਾਰਾਜ ਦੇ ਦੱਸੇ ਵੀਹ ਰੁਪਈਆਂ ਦੇ ਸਿਧਾਂਤ ਤੇ ਕਿੰਤੂ ਕਰੇ, ਸਵਾਲ ਉਠਾਵੇ, ਮੈਂ ਸਮਝਦਾ ਅੱਜ ਫੇਰ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਚੱਲਣ ਦੀ ਲੋੜ ਹੈ ਇਹੋ ਜਿਹੇ ਹੁਕਮਰਾਨਾਂ ਨੂੰ। ਮੈਂ ਸਮਝਦਾ ਗੁਰੂ ਸਾਹਿਬ ਨੇ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸੋਂ ਜਾਮਿਆਂ ਦੇ ਵਿੱਚ ਇੱਕ ਜੋਤ ਨੇ ਜੋ ਚੰਗਾ ਇਨਸਾਨ ਬਣਾਇਆ, ਉਸ ਤੋਂ ਬਾਅਦ ਖਾਲਸਾ ਸਾਜਿਆ, ਪਰ ਉਹ ਖਾਲਸਾ ਅੱਜ ਫੇਰ ਉਸੇ ਨਫ਼ਰਤ ਭਰੀਆਂ ਸਰਕਾਰਾਂ ਦੀਆਂ ਸੋਚਾਂ ਦੇ ਵਿੱਚੋਂ ਗੁਜ਼ਰ ਰਿਹਾ, ਲੰਘ ਰਿਹਾ, ਸੰਘਰਸ਼ ਕਰ ਰਿਹਾ। ਜਿੱਥੇ ਕੌਮ ਨੂੰ ਬੰਦੀ ਸਿੰਘਾਂ ਦੇ ਮਸਲੇ ਉਠਾਉਣੇ ਪੈ ਰਹੇ ਹੈ, ਉੱਥੇ ਨਾਲ ਹੀ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਧਾਮ ਨੇ ਪਾਕਿਸਤਾਨ ਦੀ ਧਰਤੀ ਤੇ, ਜੋ ਹਮੇਸ਼ਾ ਸਿੱਖ ਇਹ ਅਰਦਾਸ ਕਰਦਾ ਹੈ ਕਿ ਪੰਥ ਨੌ ਵਿਛੋੜੇ ਗਏ ਗੁਰਧਾਮਾਂ ਦੇ ਦਰਸ਼ਨ ਦਿਦਾਰਿਆਂ ਦੀ ਕਿਰਪਾਲਤਾ ਕਰਨੀ, ਕਿਰਪਾ ਕਰਨੀ। ਇਹ ਕਿਉਂ? ਕਿਉਂਕਿ ਅੱਜ ਦੇ ਹੁਕਮਰਾਨ ਸਾਨੂੰ ਦਰਸ਼ਨ ਕਰਨ ਵਾਸਤੇ ਵੀ ਹਜ਼ਾਰਾਂ ਲੱਖਾਂ ਪਾਬੰਦੀਆਂ ਲਾਉਂਦੇ ਐ। ਮੈਂ ਫੇਰ ਅੱਜ ਗੁਰਪੁਰਬ ਦੇ ਦਿਹਾੜੇ ਤੇ ਉਹ ਹੁਕਮਰਾਨਾਂ ਨੂੰ, ਸਰਕਾਰਾਂ ਨੂੰ ਵੀ ਅਪੀਲ ਕਰਦਾ, ਬੇਨਤੀ ਕਰਦਾ ਕਿ ਸਦੀਆਂ ਪੁਰਾਣਾ ਜਾਂ ਸੰਤਾਲੀ ਤੋਂ ਬਾਅਦ ਜੋ ਸਿੱਖ ਕੌਮ ਦੀ ਇਹ ਮੰਗ ਹੈ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ ਦੇ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਹੋਣ, ਇਹ ਸਰਕਾਰਾਂ ਦਾ ਹੱਕ ਬਣਦਾ ਕਿ ਉਹ ਖਾਲਸੇ ਨੂੰ ਖੁੱਲ੍ਹ ਦੇ ਕੇ ਅਸੀਂ ਓਪਨਲੀ ਆਪਣੇ ਗੁਰੂ ਘਰਾਂ ਦੇ ਵਿੱਚ ਜਾ ਕੇ ਦਰਸ਼ਨ ਕਰਕੇ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰੀਏ। ਮੈਂ ਫੇਰ ਹੀ ਸਮਝਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਇਹ ਹੁਕਮਰਾਨ ਚੱਲ ਰਹੇ ਹੈ ਤੇ ਸਿੱਖ ਕੌਮ ਦਾ ਵੀ ਫਰਜ਼ ਬਣਦਾ ਹੈ ਕਿ ਇੱਕ ਲੜੀ ਦੇ ਵਿੱਚ ਪਰੋ ਕੇ, ਜਿਵੇਂ ਇੱਕ ਮਾਲਾ ਦੇ ਵਿੱਚ ਗੁਰੂ ਸਾਹਿਬ ਨੇ ਪਰੋਇਆ ਕਿ ਆਪਾਂ ਇੱਕ ਹੋ ਕੇ ਬਾਣੀ ਬਾਣੇ ਧਾਰਨੀ ਹੋ ਕੇ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਪੁੱਤਰ ਧੀਆਂ ਬਣੀਏ। ਮੈਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ, ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀਆਂ ਦਾ, ਸਮੁੱਚੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਇਹ ਉਪਰਾਲੇ ਕਰਦੇ ਹੋ, ਜਿਸ ਦੇ ਨਾਲ ਵੱਡੀ ਗਿਣਤੀ ਜੋ ਘਰਾਂ ਦੇ ਵਿੱਚ ਸੰਗਤਾਂ, ਬਜ਼ੁਰਗ ਮਾਤਾਵਾਂ ਬੈਠੀਆਂ ਇਸ ਨਗਰ ਕੀਰਤਨ 'ਚ ਹਾਜ਼ਰੀ ਪਾ ਕੇ ਆਪਣੇ ਆਪ ਨੂੰ ਗੁਰਪੁਰਬ ਦੇ ਵਿੱਚ ਹਾਜ਼ਰੀ ਮਹਿਸੂਸ ਕਰਦੀਆਂ ਸੰਗਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।